DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਕੁਝ ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ ਹੈ। CBI ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ, CBI ਦੇ ਵੱਲੋਂ ਛਾਣਬੀਣ ਕੀਤੀ ਗਈ ਔਰ ਘਾਤ ਲਗਾ ਕੇ CBI ਨੇ ਆਖਿਰਕਾਰ ਗ੍ਰਿਫਤਾਰ ਕਰ ਲਿਆ ਹਰਚਰਨ ਸਿੰਘ ਭੁੱਲਰ ਨੂੰ। DIG Ropar range Harcharan Singh Bhullar ਗ੍ਰਿਫਤਾਰ ਕਰ ਲਏ ਜਾਂਦੇ ਹੈ, ਅਦਾਲਤ ਦੇ ਵਿੱਚ ਪੇਸ਼ ਹੁੰਦੇ ਨੇ, 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਂਦਾ ਹੈ ਔਰ ਬੁੜੈਲ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਹੁਣ ਇਸ ਸਾਰੇ ਕਾਸੇ ਦੇ ਦਰਮਿਆਨ ਇੱਕ ਤਾਂ DIG ਹਰਚਰਨ ਸਿੰਘ ਭੁੱਲਰ ਦਾ ਆਪਣਾ ਬਿਆਨ ਸਵਾਲਾਂ ਦਾ ਸਬੱਬ ਬਣਿਆ ਹੋਇਆ ਹੈ, ਕਿਉਂਕਿ ਹਰਚਰਨ ਸਿੰਘ ਭੁੱਲਰ ਨੇ ਆਪਣੇ ਇੱਕ ਬਿਆਨ ਦੇ ਵਿੱਚ ਤੁਰੇ ਜਾਂਦਿਆਂ ਗੱਲਬਾਤ ਕਰਦਿਆਂ ਇਹ ਸਾਫ਼ ਕਿਹਾ ਹੈ ਕਿ ਅਦਾਲਤ ਦੇ ਉੱਤੇ ਭਰੋਸਾ ਹੈ ਔਰ ਅਦਾਲਤ ਜਿਹੜਾ ਹੈ ਉਹ ਸਾਰਾ ਸੱਚ ਦਾ ਸੱਚ ਔਰ ਝੂਠ ਦਾ ਝੂਠ, ਯਾਨੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵੇਗੀ। ਖੈਰ, ਇਸ ਪੂਰੇ ਮਾਮਲੇ ਦੇ ਵਿੱਚ ਸੱਚ ਕੀ ਹੈ ਤੇ ਝੂਠ ਕੀ ਹੈ, ਉਹਦੇ ਉੱਤੇ ਵੀ ਝਾਤ ਮਾਰਨੀ ਜ਼ਰੂਰੀ ਹੈ। ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਤੇਜ਼ ਹੋਈਆਂ ਸੀ, ਉਹਦੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਮਿਲੀ ਜਿਹੜੀ ਸਮੱਗਰੀ ਹੈ ਉਹ ਇਸ ਵੇਲੇ ਮੁੱਖ ਤੌਰ ਤੇ ਵਿਚਾਰੀ ਜਾ ਰਹੀ ਹੈ। ਪੰਜਾਬ ਪੁਲਿਸ ਦੇ DIG ਹਰਚਰਨ ਸਿੰਘ ਭੁੱਲਰ ਨੇ ਆਪਣੇ ਚੰਡੀਗੜ੍ਹ ਸਥਿਤ ਘਰ ਦੇ ਵਿੱਚ ਪੰਜ ਥਾਵਾਂ ਦੇ ਉੱਤੇ ਨਕਦੀ ਅਤੇ ਸੋਨਾ ਲੁਕਾਇਆ ਹੋਇਆ ਸੀ। ਨਿਊਜ਼ ਰਿਪੋਰਟਸ ਦੇ ਮੁਤਾਬਕ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। CBI ਦੀ ਛਾਪੇਮਾਰੀ ਲਈ ਜਿਹੜੀ ਟੀਮ ਆਉਂਦੀ ਹੈ, ਟੀਮ ਨਾਲ ਜੁੜੇ ਸੂਤਰਾਂ ਅਨੁਸਾਰ DIG ਨੇ ਆਪਣੇ ਬੈੱਡਰੂਮ ਦੇ ਵਿੱਚ ਇੱਕ ਸੋਫਾ, ਉਹਦੇ ਹੇਠ ਇੱਕ ਡੱਬੇ ਦੇ ਵਿੱਚ ਨਕਦੀ ਲੁਕਾਈ ਸੀ। ਇਸ ਤੋਂ ਇਲਾਵਾ ਇੱਕ ਕਰੌਕਰੀ ਦੀ ਅਲਮਾਰੀ ਦਾ ਜ਼ਿਕਰ ਆ ਰਿਹਾ ਨਿਊਜ਼ ਰਿਪੋਰਟਸ ਦੇ ਵਿੱਚ, ਜਿਸ ਮੁਤਾਬਕ ਕਰੌਕਰੀ ਦੀ ਅਲਮਾਰੀ ਦੇ ਹੇਠਲੇ ਹਿੱਸੇ ਦੇ ਵਿੱਚ ਵੀ ਨਕਦੀ ਲੁਕਾਈ ਗਈ ਸੀ, ਜਿਸ ਨੂੰ ਤਾਲਾ ਲਗਾਇਆ ਹੋਇਆ ਸੀ ਅਤੇ ਉਸ ਦੇ ਉੱਪਰ ਕਰੌਕਰੀ ਸੀ। ਜਾਂਚ ਟੀਮ ਦੇ ਸੂਤਰਾਂ ਅਨੁਸਾਰ ਨਕਦੀ ਅਤੇ ਸੋਨਾ ਇਸ ਤਰ੍ਹਾਂ ਸਟੋਰ ਕੀਤਾ ਗਿਆ ਸੀ ਕਿ ਬਾਹਰੋਂ ਕੋਈ ਵੀ ਇਸ ਉੱਤੇ ਸ਼ੱਕ ਨਾ ਕਰੇ। ਜਾਣਕਾਰੀ ਮੁਤਾਬਕ DIG Bhullar ਦੀ ਮਾਸਿਕ ਤਨਖਾਹ ਸਾਰੇ ਭੱਤੇ ਮਿਲਾ ਕੇ 2,64,000 ਦੇ ਕਰੀਬ ਬਣਦੀ ਹੈ, ਪਰ ਨਕਦੀ ਅਤੇ ਸੋਨੇ ਦੀ ਬਰਾਮਦਗੀ ਨੇ ਉਸ ਦੀ ਰਾਇਲਟੀ ਦਾ ਖੁਲਾਸਾ ਕੀਤਾ ਹੈ। ਲੁਧਿਆਣਾ ਦੇ ਸਮਰਾਲਾ ਦੇ ਵਿੱਚ ਭੁੱਲਰ ਦੇ ਫਾਰਮ ਹਾਊਸ ਤੋਂ ਬਰਾਮਦ ਕੀਤੀਆਂ ਗਈਆਂ ਸ਼ਰਾਬ ਦੀਆਂ ਬੋਤਲਾਂ ਵਿੱਚੋਂ ਕਈ 50,000 ਰੁਪਏ ਤੋਂ ਵੱਧ ਦੀਆਂ ਸਨ। ਇਹ ਧਿਆਨ ਦੇਣ ਯੋਗ ਹੈ ਕਿ DIG Bhullar ਅਤੇ ਕ੍ਰਿਸ਼ਨੂ ਨੂੰ CBI ਨੇ ਵੀਰਵਾਰ ਯਾਨੀ 16 ਅਕਤੂਬਰ ਨੂੰ ਗ੍ਰਿਫਤਾਰ ਕੀਤਾ। ਕ੍ਰਿਸ਼ਨੂ ਨੂੰ ਪਹਿਲਾਂ ਸੈਕਟਰ 21 ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਕਬਾੜ ਡੀਲਰ ਆਕਾਸ਼ ਬੱਤਾ ਤੋਂ 8 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਫੜਿਆ। ਫਿਰ CBI ਨੇ DIG ਨੂੰ ਰਿਸ਼ਵਤ ਲੈਣ ਦੇ ਦੋਸ਼ ਹੇਠ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਸ਼ੁੱਕਰਵਾਰ ਨੂੰ DIG ਅਤੇ ਉਸ ਦੇ ਵਿਚੋਲੇ ਕ੍ਰਿਸ਼ਨੂ ਨੂੰ ਚੰਡੀਗੜ੍ਹ ਦੀ ਇੱਕ ਵਿਸ਼ੇਸ਼ CBI ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। CBI ਦੀ ਛਾਪੇਮਾਰੀ ਟੀਮ ਨਾਲ ਜੁੜੇ ਸੂਤਰਾਂ ਅਨੁਸਾਰ CBI ਨੇ ਭੁੱਲਰ ਦੇ ਸੈਕਟਰ 40 ਚੰਡੀਗੜ੍ਹ ਸਥਿਤ ਘਰ ਚੋਂ 7.5 ਕਰੋੜ ਰੁਪਏ ਨਕਦ ਬਰਾਮਦ ਕੀਤੇ ਨੇ। 500-500 ਦੇ ਨੋਟਾਂ ਦੇ ਬੰਡਲਾਂ ਦੇ ਨਾਲ ਇੰਨਾ ਜ਼ਿਆਦਾ ਥਾਂ ਘਿਰ ਗਿਆ ਕਿ ਟੇਬਲ ਛੋਟੇ ਪੈ ਗਏ। ਉਸ ਤੋਂ ਬਾਅਦ ਜ਼ਮੀਨ ਉੱਤੇ ਚਟਾਈਆਂ ਵਿਛਾਈਆਂ ਗਈਆਂ ਅਤੇ ਉੱਥੇ ਪੈਸੇ ਰੱਖੇ ਗਏ। ਇਸ ਤੋਂ ਇਲਾਵਾ ਨੋਟਾਂ ਦੀ ਗਿਣਤੀ ਕਰਨ ਲਈ ਤਿੰਨ ਮਸ਼ੀਨਾਂ ਜਿਹੜੀਆਂ ਨੇ ਉਹ ਮੰਗਾਈਆਂ ਗਈਆਂ। CBI ਛਾਪੇਮਾਰੀ ਨਾਲ ਜੁੜੇ ਸੂਤਰਾਂ ਅਨੁਸਾਰ ਉਸ ਦੇ ਘਰ ਤੋਂ ਬਰਾਮਦ ਕੀਤੀਆਂ ਗਈਆਂ ਘੜੀਆਂ ਵਿੱਚੋਂ ਇੱਕ ਦੀ ਸ਼ੁਰੂਆਤੀ ਕੀਮਤ 2 ਤੋਂ 5 ਲੱਖ ਰੁਪਏ ਹੈ। ਚੰਡੀਗੜ੍ਹ CBI ਅਦਾਲਤ ਦੇ ਵਿੱਚ ਆਪਣੀ ਪੇਸ਼ੀ ਦੌਰਾਨ DIG ਨੇ ਕਿਹਾ ਕਿ ਸਾਰੇ ਦੋਸ਼ ਝੂਠੇ ਹਨ, ਜਿਨ੍ਹਾਂ ਨੂੰ ਉਹ ਅਦਾਲਤ ਦੇ ਵਿੱਚ ਸਾਬਤ ਕਰਨਗੇ। ਅਦਾਲਤ ਇਨਸਾਫ ਦੇਵੇਗਾ ਔਰ ਨਾਲ ਹੀ ਕਿਹਾ ਕਿ ਮੈਂ ਹਰ ਗੱਲ ਦਾ ਜਵਾਬ ਦੇਵਾਂਗਾ, ਮੇਰੇ ਕੋਲ ਉਹ ਕੇਸ ਨਹੀਂ ਸੀ, ਮੈਂ ਇਸ ਬਾਰੇ ਪੁੱਛਣ ਵਾਲਾ ਕੌਣ ਹੁੰਦਾ ਹਾਂ। ਇਹ ਗੱਲ ਜਿਹੜੀ ਆ ਉਹ DIG Harcharan Bhullar ਨੇ ਕਹੀ ਹੈ। ਦੱਸ ਦਈਏ ਕਿ ਇਸ ਕੇਸ ਦੇ ਵਿੱਚ ਜਿੰਨੀ ਵੀ ਪ੍ਰਾਪਰਟੀ ਹੈ, ਭਾਵੇਂ ਉਹ ਜ਼ਮੀਨ ਜਾਇਦਾਦ ਹੈ, ਭਾਵੇਂ ਉਹ ਘੜੀਆਂ, ਸ਼ਰਾਬ ਦੀਆਂ ਬੋਤਲਾਂ ਜਾਂ ਗੱਡੀਆਂ, ਇਹ ਸਾਰਾ ਕੁਝ ਜਾਂ ਸੋਨਾ ਵੀ ਇਨਫੈਕਟ, ਇਸ ਸਾਰੇ ਕਾਸੇ ਨੂੰ ਲੈ ਕੇ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਜਵਾਬ ਦਿੱਤਾ ਜਾ ਸਕਦਾ ਹੈ। ਇਸ ਸਾਰੇ ਕਾਸੇ ਨੂੰ ਲੈ ਕੇ ਪੁਸ਼ਤੈਨੀ ਪੈਸੇ ਦਾ ਹਵਾਲਾ ਦਿੱਤਾ ਜਾ ਸਕਦਾ ਹੈ, ਗਿਫਟਸ ਦਾ ਹਵਾਲਾ ਦਿੱਤਾ ਜਾ ਸਕਦਾ ਇੱਕ ਹੱਦ ਤੱਕ। ਪਰ ਜਿਹੜਾ ਘਰ ਦੇ ਵਿੱਚੋਂ ਕੈਸ਼ ਬਰਾਮਦ ਹੋਇਆ, ਉਸ ਕੈਸ਼ ਨੂੰ ਲੈ ਕੇ ਕੀ ਜਵਾਬ ਹੋ ਸਕਦਾ ਹੈ? 7.5 ਕਰੋੜ ਰੁਪਈਆ ਘਰੋਂ ਨਗਦੀ ਬਰਾਮਦ ਕੀਤੀ ਗਈ ਹੈ। ਉਹ ਕੈਸ਼ ਕਿੱਥੋਂ ਆਇਆ, ਕਿਸ ਤਰੀਕੇ ਦੇ ਨਾਲ ਆਇਆ, ਇਹ ਸਾਰੇ ਜਵਾਬ ਅਜੇ ਵੀ ਲੰਬਿਤ ਨੇ। ਔਰ DIG Harcharan Bhullar ਦੇ ਆਪਣੇ ਇਸ ਬਿਆਨ ਦੇ ਵਿੱਚ ਇਹ ਵੀ ਆਖਿਆ ਕਿ ਉਹ ਹਰ ਗੱਲ ਦਾ ਜਵਾਬ ਦੇਣਗੇ। ਆਖਿਰ ਕੀ ਕੁਝ ਬੋਲਿਆ ਉਹਨਾਂ ਨੇ ਹੋਰ, ਆਓ ਸੁਣ ਲੈਂਦੇ ਹਾਂ।
ਕਹਿਣਾ ਜੀ ਭੁੱਲਰ ਸਾਹਿਬ, ਕੁਛ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ, ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ ਦੇ ਸਾਰੇ ਪੱਖ ਰੱਖਾਂਗੇ।
ਠੀਕ ਹੈ ਜੀ।
ਭੁੱਲਰ ਸਾਹਿਬ, ਕੋਈ ਧੱਕਾ ਹੋਇਆ ਜੀ? ਭੁੱਲਰ ਸਾਹਿਬ, ਭੁੱਲਰ ਸਾਹਿਬ, ਕੋਈ ਧੱਕਾ ਹੋਇਆ ਜੀ?
ਕੁਝ ਕਹਿਣਾ ਚਾਹੁੰਦੇ ਹੋ ਭੁੱਲਰ ਸਾਹਿਬ? ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ।